ਸਤਿ ਸ਼੍ਰੀ ਅਕਾਲ, ਇਸ ਸਮੇਂ ਦੇ ਬੁਲੇਟਿਨ 'ਚ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਤਾਂ ਧਰਮ ਸੰਕਟ ਲਗਾਤਾਰ ਬਰਕਰਾਰ ਹੈ। ਵੱਖੋ ਵੱਖ ਰਾਏ ਲੋਕਾਂ ਦੀ ਸਾਹਮਣੇ ਆ ਰਹੀ ਹੈ, ਸਿਆਸਤਦਾਨਾਂ ਦੀ ਰਾਏ ਸਾਹਮਣੇ ਆ ਰਹੀ ਹੈ ਤੇ ਨਾਲ ਹੀ ਜਿਹੜੇ ਇਸ ਵੇਲੇ ਸਪੋਰਟਸ ਦੇ ਵਿੱਚ ਨੇ, ਉਹਨਾਂ ਦੇ ਨਾਲ ਸੰਬੰਧਿਤ ਨੇ ਜਾਂ ਫਿਰ ਅਸੀਂ ਕਹਿ ਸਕਦੇ ਹਾਂ ਰਿਟਾਇਰਡ ਹੋ ਚੁੱਕੇ ਨੇ, ਪਰ ਅਜੇ ਵੀ ਉਹ ਦਿਲ ਦੇ ਵਿੱਚ ਭਾਵਨਾ ਬਰਕਰਾਰ ਹੈ। ਔਰ ਦੂਸਰੇ ਪਾਸੇ ਉਹ ਲੋਕ ਨੇ ਜਿਨ੍ਹਾਂ ਦਾ ਕਹਿਣਾ ਹੈ ਕਿ ਪਾਕਿਸਤਾਨ ਦੇ ਨਾਲ ਜਦੋਂ ਇਸ ਸਮੇਂ ਇੰਨੀ ਜ਼ਿਆਦਾ ਕੜਵਾਹਟ ਹੈ, ਪਰ ਉਸ ਦੇ ਬਾਵਜੂਦ ਇਹ ਮੈਚ ਕਿਉਂ ਹੋ ਰਿਹਾ ਹੈ? ਤਾਂ ਅਜੇ ਦੇ ਵਿਚਾਲੇ ਭਾਰਤ ਪਾਕਿਸਤਾਨ ਦੇ ਕ੍ਰਿਕਟ ਮੈਚ ਤੇ ਘਮਾਸਾਨ ਲਗਾਤਾਰ ਜਾਰੀ ਹੈ। ਪਹਿਲਗਾਮ ਹਮਲੇ ਦੇ ਪੀੜਤਾਂ ਨੇ ਦੱਸ ਦਈਏ ਕਿ ਸਵਾਲ ਚੁੱਕੇ ਨੇ। ਉਹਨਾਂ ਦਾ ਕਹਿਣਾ ਹੈ ਕਿ ਸਾਡੇ ਜ਼ਖਮ ਅਜੇ ਅੱਲ੍ਹੇ ਨੇ, ਅਜੇ ਹਰੇ ਨੇ ਸਾਡੇ ਜ਼ਖਮ, ਤਾਂ B C C I ਦੇ ਲਈ ਮੈਚ ਜ਼ਰੂਰੀ ਕਿਉਂ ਹੈ ਔਰ ਕੀ ਸਭ ਦੇ ਜਜ਼ਬਾਤ ਖਤਮ ਹੋ ਚੁੱਕੇ ਨੇ? ਸਿੱਧਾ ਸਵਾਲ ਉਹਨਾਂ ਪੀੜਤਾਂ ਨੇ ਕੀਤਾ ਹੈ, ਕਿਉਂਕਿ ਬੇਦੋਸ਼ੇ ਉਹ ਲੋਕ ਜਿਨ੍ਹਾਂ ਦੇ ਪਰਿਵਾਰਾਂ ਨੂੰ ਪੂਰੀ ਤਰ੍ਹਾਂ ਦੇ ਨਾਲ ਪੁੱਛ-ਪੁੱਛ ਕੇ ਬਕਾਇਦਾ ਮਾਰਿਆ ਗਿਆ ਹੈ, ਧਰਮ ਪੁੱਛ ਕੇ ਜਦੋਂ ਮਾਰਿਆ ਗਿਆ ਹੈ, ਉਸ ਤੋਂ ਬਾਅਦ ਬੇਸ਼ੱਕ ਆਪਰੇਸ਼ਨ ਸਿੰਦੂਰ ਹੋਇਆ, ਬੇਸ਼ੱਕ ਪਾਕਿਸਤਾਨ ਦੇ ਵਿੱਚ ਜਾ ਕੇ ਉੱਥੋਂ ਦੇ ਜਿਹੜੇ ਟਿਕਾਣੇ ਸਨ ਉਹਨਾਂ ਅੱਤਵਾਦੀਆਂ ਦੇ, ਉਹਨਾਂ ਨੂੰ ਢਹਿ ਢੇਰੀ ਕੀਤਾ ਗਿਆ ਹੈ। ਆਪਣਾ ਬਦਲਾ ਪੂਰਾ ਲੈਣ ਦੀ ਕੋਸ਼ਿਸ਼ ਭਾਰਤ ਨੇ ਕੀਤੀ ਹੈ ਔਰ ਪੂਰੀ ਹਿੰਮਤ ਵੀ ਦਿਖਾਈ ਹੈ। ਪਰ ਅਜਿਹੇ ਦੇ ਵਿੱਚ ਜਦੋਂ ਰੇਲ ਸੇਵਾਵਾਂ ਬੰਦ ਨੇ, ਜਦੋਂ ਹਵਾਈ ਸਫ਼ਰ ਬੰਦ ਹੈ, ਜਦੋਂ ਕਰਤਾਰਪੁਰ ਲਾਂਘਾ ਬੰਦ ਹੈ, ਜਦੋਂ ਫਿਲਮਾਂ ਜਿਹੜੀਆਂ ਨੇ ਜਿਨ੍ਹਾਂ ਦੇ ਵਿੱਚ ਪਾਕਿਸਤਾਨੀ ਕਲਾਕਾਰ ਬੇਸ਼ੱਕ ਇੱਕ ਸੀਨ ਦੇ ਵਿੱਚ ਜਾਂ ਕਿਤੇ ਵੀ ਥੋੜੇ ਸਮੇਂ ਦੇ ਲਈ ਵੀ ਨਜ਼ਰ ਆਏ ਨੇ, ਉਹ ਫਿਲਮਾਂ ਨੂੰ ਰੋਕ ਲਗਾ ਦਿੱਤੀ ਗਈ ਹੈ, ਭਾਰਤ ਦੇ ਵਿੱਚ ਰਿਲੀਜ਼ ਨਹੀਂ ਹੋਣ ਦਿੱਤਾ ਗਿਆ, ਜਦੋਂ ਉਹ ਬੰਦ ਨੇ ਤਾਂ ਫਿਰ ਮੈਚ ਕਿਉਂ ਹੋ ਰਿਹਾ ਹੈ? ਅਜਿਹੇ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਵੱਖੋ ਵੱਖ ਜਿਹੜੀ ਰਾਏ ਹੈ ਉਹ ਸਾਹਮਣੇ ਆ ਰਹੀ ਹੈ। ਕੋਈ ਕਹਿ ਰਿਹਾ ਹੈ ਕਿ ਮੈਚ ਬਿਲਕੁਲ ਨਹੀਂ ਹੋਣਾ ਚਾਹੀਦਾ, ਇਸ ਨੂੰ ਇਸ ਸਮੇਂ ਰੋਕ ਲਾ ਦੇਣੀ ਚਾਹੀਦੀ ਹੈ ਕਿਉਂਕਿ ਜਦੋਂ ਸਾਰਾ ਕੁਝ ਬੰਦ ਹੈ। ਦੂਜੇ ਪਾਸੇ ਕਿਹਾ ਜਾ ਰਿਹਾ ਕਿ ਦੋਹਰੇ ਮਾਪਦੰਡ ਕਿਉਂ ਅਪਣਾਏ ਜਾ ਰਹੇ ਨੇ, ਤਾਂ ਫਿਰ ਇਸ ਨੂੰ ਲੈ ਕੇ ਵੀ ਸੋਚਣਾ ਹੋਏਗਾ। ਔਰ ਤੀਸਰੇ ਪੱਖੋਂ ਇਹ ਸੋਚਿਆ ਜਾ ਰਿਹਾ, ਇਹ ਕਿਹਾ ਜਾ ਰਿਹਾ ਕਿ ਇਸ ਨੂੰ ਇੱਕ ਮੁਕਾਬਲੇ ਦੇ ਤੌਰ ਤੇ ਲਿਆ ਜਾਵੇ, ਖੇਡ ਨੂੰ ਵੀ ਉਸੇ ਤਰ੍ਹਾਂ ਮੁਕਾਬਲੇ ਦੇ ਤੌਰ ਤੇ ਲਿਆ ਜਾਵੇ, ਟਕਰਾਅ ਦੇ ਤੌਰ ਤੇ ਲਿਆ ਜਾਵੇ, ਜਿਵੇਂ ਭਾਰਤੀ ਫੌਜ ਨੇ ਪਾਕਿਸਤਾਨ ਦੇ ਵਿੱਚ ਜਾ ਕੇ ਆਪਣਾ ਬਦਲਾ ਲਿਆ ਹੈ ਜਾਂ ਹੁਣ ਤੱਕ ਲੈਂਦਾ ਆਇਆ ਹੈ, ਇਸੇ ਤਰ੍ਹਾਂ ਜਾ ਕੇ ਸਾਡੇ ਭਾਰਤੀ ਖਿਡਾਰੀ ਜਿਹੜੇ ਨੇ ਉਹ ਪਾਕਿਸਤਾਨ ਦੇ ਵਿੱਚ ਜਾ ਕੇ ਬਦਲਾ ਲੈਣਗੇ। ਇਸ ਨਜ਼ਰ ਦੇ ਨਾਲ ਇਸ ਮੁਕਾਬਲੇ ਨੂੰ ਦੇਖਿਆ ਜਾਵੇ, ਪਰ ਇਸ ਮੈਚ ਨੂੰ ਨਹੀਂ ਹੋਣਾ ਚਾਹੀਦਾ, ਅਜਿਹਾ ਇਹ ਕੋਈ ਹੱਲ ਨਹੀਂ ਹੈ। ਇਹ ਵੀ ਕਿਹਾ ਜਾ ਰਿਹਾ ਕਿ ਜੇਕਰ ਅੱਜ ਦਾ ਮੈਚ ਦੇਖੋ ਨਹੀਂ ਹੋਏਗਾ ਤਾਂ ਫਿਰ ਕੀ ਆਉਣ ਵਾਲੇ ਦੋ ਸਾਲਾਂ ਨੂੰ, ਆਉਣ ਵਾਲੇ ਤਿੰਨ ਸਾਲਾਂ ਨੂੰ ਜਾਂ ਆਉਣ ਵਾਲੇ ਛੇ ਮਹੀਨੇ ਨੂੰ ਮੈਚ ਕੀ ਨਹੀਂ ਹੋਏਗਾ? ਇਹ ਸਾਰੇ ਸਵਾਲ ਜਿਹੜੇ ਨੇ ਉਹ ਖੜੇ ਕੀਤੇ ਜਾ ਰਹੇ ਨੇ, ਰਲੀ ਮਿਲੀ ਰਾਏ ਹੈ। ਪਰ ਅਜਿਹੇ ਦੇ ਵਿੱਚ ਇਹ ਵੀ ਸੱਚ ਹੈ ਕਿ ਅੱਜ ਅੱਠ ਵਜੇ ਭਾਰਤੀ ਸਮੇਂ ਦੇ ਮੁਤਾਬਿਕ ਇਹ ਮੈਚ ਹੋਣ ਜਾ ਰਿਹਾ ਹੈ। ਕਈਆਂ ਦਾ ਕਹਿਣਾ ਹੈ ਕਿ ਅਸੀਂ ਇਹ ਇੰਤਜ਼ਾਰ ਕਰਾਂਗੇ, ਅਸੀਂ ਇਹ ਦੇਖਾਂਗੇ ਬੈਠ ਕੇ ਕਿ ਭਾਰਤੀ ਜਿਹੜੇ ਸਾਡੇ ਖਿਡਾਰੀ ਨੇ ਔਰ ਕਿਵੇਂ ਪਾਕਿਸਤਾਨੀ ਜਿਹੜੇ ਉੱਥੋਂ ਦੇ ਖਿਡਾਰੀ ਨੇ ਉਹਨਾਂ ਦੇ ਦੰਦ ਖੱਟੇ ਕਰਦੇ ਨੇ, ਯਾਨੀ ਕਿ ਉਹਨਾਂ ਨੂੰ ਹਰਾ ਕੇ ਆਉਂਦੇ ਨੇ, ਔਰ ਇਹ ਸਾਡਾ ਇੱਕ ਬਦਲਾ ਹੋਏਗਾ। ਇਹ ਇਸ ਕਿਸਮ ਦਾ ਬਦਲਾ ਅਸੀਂ ਕਹਿ ਸਕਦੇ ਹਾਂ, ਜਿਸ ਤਰੀਕੇ ਸਾਡੀਆਂ ਫੌਜਾਂ ਵੀ ਬਦਲਾ ਹੁਣ ਤੱਕ ਲੈਂਦੀਆਂ ਰਹੀਆਂ ਨੇ। ਉਸੇ ਤਰੀਕੇ ਦਾ ਇਹ ਮੁਕਾਬਲਾ ਜਿਹੜਾ ਹੈ ਉਹ ਖੇਡ ਦੇ ਮੈਦਾਨ ਦੇ ਵਿੱਚ ਹੋਏਗਾ, ਜੰਗ ਦੇ ਮੈਦਾਨ ਦੇ ਵਿੱਚ ਹੁਣ ਤੱਕ ਹੁੰਦਾ ਰਿਹਾ ਹੈ। ਤਾਂ ਅਸੀਂ ਲਗਾਤਾਰ ਵੱਖੋ-ਵੱਖ ਰਾਏ ਵੀ ਲੈ ਰਹੇ ਹਾਂ, ਦਰਸ਼ਕਾਂ ਦੇ ਨਾਲ ਵੀ ਜੁੜੇ ਹਾਂ, ਤਾਂ ਸਾਡੇ ਨਾਲ ਖਾਸ ਮਹਿਮਾਨ ਵੀ ਜੁੜ ਗਏ ਨੇ। ਲਾਈਵ ਸਾਡੇ ਨਾਲ ਇਸ ਵੇਲੇ ਮੌਜੂਦ ਨੇ ਪ੍ਰਗਟ ਸਿੰਘ, ਜੋ ਸਾਬਕਾ ਕਪਤਾਨ ਵੀ ਰਹੇ ਨੇ ਹਾਕੀ ਟੀਮ ਦੇ ਔਰ ਮੌਜੂਦਾ ਵਿਧਾਇਕ ਨੇ ਕਾਂਗਰਸ ਦੇ। ਸਰ, ਸਵਾਗਤ ਹੈ News18 Punjab ਤੇ ਬਹੁਤ-ਬਹੁਤ।
Thank you Sandhu.
ਜੀ। ਸਭ ਤੋਂ ਪਹਿਲਾਂ ਪ੍ਰਗਟ ਸਿੰਘ ਜੀ, ਸਵਾਲ ਇਹੀ ਹੈ, ਬਹੁਤ ਮਿਕਸ ਰਾਏ ਰਲੀ ਮਿਲੀ ਸਾਹਮਣੇ ਆ ਰਹੀ ਹੈ। ਹਰ ਇੱਕ ਦਾ ਕਹਿਣਾ ਹੈ, ਕੋਈ ਕਹਿ ਰਿਹਾ ਕਿ ਇਸ ਵੇਲੇ ਮੈਚ ਜਿਹੜਾ ਹੋਣ ਜਾ ਰਿਹਾ ਉਹ ਨਹੀਂ ਹੋਣਾ ਚਾਹੀਦਾ, ਕਿਸੇ ਨੂੰ ਲੱਗਦਾ ਜੇ ਅੱਜ ਨਹੀਂ ਹੋਏਗਾ ਤਾਂ ਛੇ ਮਹੀਨੇ ਜਾਂ ਸਾਲ ਦੋ ਸਾਲ ਨੂੰ ਹੋ ਜਾਏਗਾ, ਕਿਸੇ ਨੂੰ ਇਹ ਲੱਗਦਾ ਕਿ ਮੁਕਾਬਲਾ ਜੇਕਰ ਅਸੀਂ ਜੰਗ ਦੇ ਮੈਦਾਨ 'ਚ ਕਰਦੇ ਹਾਂ ਤਾਂ ਫਿਰ ਉਹ ਅੱਜ ਕ੍ਰਿਕਟ ਦੇ ਮੈਦਾਨ ਦੇ ਵਿੱਚ ਵੇਖਿਆ ਜਾਵੇ। ਤੁਸੀਂ ਕੀ ਕਹੋਗੇ, ਸਭ ਤੋਂ ਪਹਿਲਾਂ ਰਾਏ ਕੀ ਹੈ?
ਦੇਖੋ, ਕੋਈ ਸਮਾਂ ਹੁੰਦਾ ਜਦੋਂ ਕਈ ਚੀਜ਼ਾਂ ਸੈਟਲ ਹੁੰਦੀਆਂ ਹੈਗੀਆਂ, ਕਿਉਂਕਿ ਅਜੇ ਜ਼ਖਮ ਹੱਲੇ ਅੱਲੇ ਹੈਗੇ ਆ, ਹਰੇ ਆ, ਔਰ ਔਰ ਮਾਪਦੰਡ ਵੀ ਦੋਹਰੇ ਹੈਗੇ ਆ। ਤੁਹਾਨੂੰ ਯਾਦ ਹੋਣਾ ਥੋੜੇ ਦਿਨ ਹੋਏ ਆ ਹਾਕੀ ਦਾ ਏਸ਼ੀਆ ਕੱਪ ਹੋਇਆ, ਜਿਹਦੇ ਵਿੱਚ ਪਾਕਿਸਤਾਨ ਨੇ ਆਪਣੀ ਹਾਕੀ ਦੀ ਟੀਮ ਨਹੀਂ ਭੇਜੀ
ਜੀ।
ਲੇਕਿਨ ਬੀਜੇਪੀ ਨੇ ਬਹੁਤ, ਕਿਉਂਕਿ ਚਲੋ ਸਾਡੇ ਦੇਸ਼ ਨਾਲ ਜੰਗ ਹੋਈ, ਪਹਿਲਗਾਮ ਇਸ਼ੂ ਹੋਇਆ, ਔਰ ਇਹਦੇ ਵਿੱਚ ਇਮੋਸ਼ਨਸ ਜਿਹੜੇ ਆ ਉਸ ਲੈਵਲ ਤੇ ਵੀ ਬੀਜੇਪੀ ਨੇ, ਕਿਉਂਕਿ ਹਮੇਸ਼ਾ ਇਹ, ਕਿਉਂਕਿ ਬੀਜੇਪੀ ਸਮਝਦੀ ਆ ਵੀ ਦੋ ਹਜ਼ਾਰ ਚੌਦਾਂ ਤੋਂ ਬਾਅਦ ਹੀ ਸਾਡਾ ਦੇਸ਼ ਬਣਿਆ, ਇਦੋਂ ਪਹਿਲਾਂ ਤਾਂ ਸਾਡਾ ਸ਼ਾਇਦ ਦੇਸ਼ ਹੀ ਨਹੀਂ ਸੀਗਾ। ਬੀਜੇਪੀ ਨੂੰ ਇਸ ਇਦਾਂ ਦਾ ਭੁਲੇਖਾ ਬਹੁਤ ਆ ਔਰ ਇਮੋਸ਼ਨਸ ਨੂੰ ਇੰਨੇ ਕੁ ਉੱਪਰ ਲੈ ਜਾਂਦੇ ਆ ਵੀ ਜਿਹੜੇ ਇਹ ਸੋਚਦੇ ਵੀ ਸ਼ਾਇਦ ਇਹੀ ਦੇਸ਼ ਪ੍ਰੇਮੀ ਆ, ਹੋਰ ਕੋਈ ਦੇਸ਼ ਪ੍ਰੇਮੀ ਇਹ ਹੈ ਹੀ ਨਹੀਂ। ਇਹਨਾਂ ਕੋਲੋਂ ਸਰਟੀਫਿਕੇਟ, ਜਿੱਦਾਂ ਇਮਾਨਦਾਰੀ ਦਾ ਸਰਟੀਫਿਕੇਟ ਕੇਜਰੀਵਾਲ ਕੋਲ ਲੈਣ ਦੀ ਜ਼ਰੂਰਤ ਆ ਨਾ, ਇਹਨਾਂ ਕੋਲੋਂ ਦੇਸ਼ ਭਗਤੀ ਦਾ ਸਰਟੀਫਿਕੇਟ ਲੈਣ ਦੀ ਜ਼ਰੂਰਤ ਆ ਬਾਕੀ ਸਾਰੇ ਦੇਸ਼ ਨੂੰ। ਬਟ ਅਨਫੋਰਚੂਨੇਟਲੀ ਜਦੋਂ ਡਬਲ ਪੈਰਾਮੀਟਰਸ ਤੁਸੀਂ ਯੂਜ਼ ਕਰਦੇ ਆ ਤਾਂ ਮੈਨੂੰ ਲੱਗਦਾ ਉਹ ਸਾਡੇ ਦੇਸ਼ ਲਈ ਜਾਂ ਸਾਡੇ ਦੇਸ਼ ਦੇ ਇੱਕ ਸਿਸਟਮ ਲਈ, ਸੰਵਿਧਾਨ ਲਈ ਕੋਈ ਬਹੁਤ ਹੀ ਚੰਗੀ ਤਸਵੀਰ, ਸਾਡੀ ਸਾਡਾ ਚੰਗਾ ਕਰੈਕਟਰ ਜਿਹੜਾ ਉਹਨੂੰ ਪੇਸ਼ ਨਹੀਂ ਕਰਦੇ। ਕਿਉਂਕਿ ਅਲਟੀਮੇਟਲੀ ਜਾਂ ਤਾਂ ਤੁਸੀਂ ਦੇਖੋ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਕਿ ਸਪੋਰਟਸ ਔਰ ਕਲਚਰ ਜਿਹੜੀ ਆ ਉਹ ਬੇਸਿਕਲੀ ਲੋਕਾਂ ਨੂੰ, ਸੁਸਾਇਟੀਜ਼ ਨੂੰ ਜੋੜਦੀਆਂ ਹੈਗੀਆਂ, but at the same time ਉਹਦਾ ਕੋਈ ਸਮਾਂ ਹੁੰਦਾ, ਉਹਦੀ ਕੋਈ ਸੀਮਾ ਹੁੰਦੀ ਆ।
ਜੀ ਹੂੰ
ਕਿਉਂਕਿ ਜਿਹੜਾ ਪਹਿਲਾਂ ਵੀ ਜਿਹੜੇ ਸਾਡੇ ਉਦੋਂ ਜਦੋਂ ਸੀਆਰਪੀਐਫ ਦੇ ਤਰਤਾਲੀ ਚੁਤਾਲੀ ਜਵਾਨ ਮਾਰੇ ਗਏ ਸੀ ਤਿੰਨ ਸੌ ਕਿਲੋ ਆਰਡੀਐਕਸ ਨਾਲ, ਉਹਦਾ ਤਾਂ ਚਲੋ ਖੈਰ ਪਤਾ ਹੀ ਨਹੀਂ ਲੱਗਿਆ, but at the same time ਇਹ ਜਿਹੜੇ ਹੈਗੇ ਆ, ਇਹ ਜਿਹੜੇ ਛੱਬੀ ਜਿਨ੍ਹਾਂ ਦੇ ਸੁਹਾਗ ਚਲੇ ਗਏ, ਉਹਨਾਂ ਲਈ ਇਹ ਮੈਚ ਜਿਹੜੇ ਆ ਉਹ ਉਨੇ ਹੀ ਦੁੱਖ ਤਕਲੀਫ ਵਾਲੇ ਆ ਜਿੰਨੇ ਕਿਸੇ ਵੀ ਘਰ ਦਾ ਜਦੋਂ ਕੋਈ ਮੈਂਬਰ ਚਲੇ ਜਾਂਦਾ।
ਜੀ
ਸੋ ਮੈਨੂੰ ਲੱਗਦਾ ਕਿ ਬੀਜੇਪੀ ਦੇ ਜਿੱਥੇ ਜਿੱਥੇ ਵੀ ਕਮਰਸ਼ੀਅਲ ਐਂਗਲ ਜ਼ਿਆਦਾ ਹਾਈ ਹੁੰਦੇ ਆ, ਕਿਉਂਕਿ ਅਸਲੀ ਗੱਲ ਹੈ ਇਮੋਸ਼ਨ ਹੈ ਨਹੀਂ, ਇਹ ਕੋਈ ਦੇਸ਼ ਭਗਤ ਨਹੀਂ ਹੈ।
ਜੀ ਹੂੰ
ਇਹਨਾਂ ਨੂੰ ਤਾਂ ਜਿੱਥੇ ਪੈਸਾ ਲੱਭੇ, ਜਿੱਥੇ ਇਹਨਾਂ ਦੇ ਕਮਰਸ਼ੀਅਲ ਐਂਗਲ ਜਿਹੜੇ ਹੋਣ, ਉੱਥੇ ਇਹਨਾਂ ਲਈ ਸਾਰਾ ਕੁਝ ਠੀਕ ਆ, ਉੱਥੇ ਉਹੋ ਜਿਹਾ ਨਰੇਟਿਵ ਵੀ ਬਣਾਉਂਦੇ ਆ, ਉਹੋ ਜਿਹੀਆਂ ਸਟੇਟਮੈਂਟਸ ਵੀ ਦਿੰਦੇ ਆ, ਬਟ ਜਿੱਥੇ ਕਿਤੇ ਦੇਸ਼ ਦੀ ਗੱਲ ਆਉਂਦੀ ਆ ਤੇ ਉਦਾਂ ਗੱਲ ਦੇਸ਼ ਭਗਤੀ ਦੀ ਕਰਦੇ ਆ ਤੇ ਸਾਰੀ ਕੁਝ ਮੁਖਾਲਫਤ ਜਿਹੜੀ ਆ ਉਹ ਸਾਰੀ ਕੁਝ ਕਰਦੇ ਆ। ਸੋ ਮੈਨੂੰ ਲੱਗਦਾ ਇਹ ਦੋਹਰੇ ਮਾਪਦੰਡ ਹੋਣੇ ਨਹੀਂ ਚਾਹੀਦੇ। ਇਹ ਠੀਕ ਆ ਕਿ ਕੁਝ ਸਮਾਂ ਪੈ ਕੇ ਜਦੋਂ ਜ਼ਖਮ ਹੌਲੀ ਹੌਲੀ, ਕਿਉਂਕਿ ਨੈਚੁਰਲੀ ਆ ਦੁੱਖ ਤਕਲੀਫ ਤਾਂ ਇਹ ਸਾਰੀ ਉਮਰ ਰਹਿਣੀ ਆ, but at the same time ਕੋਈ ਸਮਾਂ ਹੁੰਦਾ ਜਦੋਂ ਕਿਸੇ ਦੇ ਘਰ ਦੇ ਵਿੱਚ ਮਾਤਮ ਛਾਇਆ ਹੁੰਦਾ ਤੇ ਉਦੋਂ ਸ਼ਹਿਨਾਈ ਬਹੁਤੀ ਚੰਗੀ ਨਹੀਂ ਲੱਗਦੀ।
ਜੀ ਹੂੰ ਹੂੰ ਤੁਹਾਨੂੰ ਕੀ ਲੱਗਦਾ ਹੈ ਪ੍ਰਗਟ ਸਿੰਘ ਜੀ ਕਿ ਮੈਚ ਹੋਣਾ ਨਹੀਂ ਚਾਹੀਦਾ ਸੀ ਜਾਂ ਅਜੇ ਥੋੜਾ ਸਮਾਂ ਪਾ ਕੇ ਹੋ ਜਾਣਾ ਚਾਹੀਦਾ ਸੀ?
ਸੋ ਇਸ ਲੱਗਦਾ ਹਜੇ ਨਹੀਂ ਨਹੀਂ ਹਜੇ ਨਹੀਂ ਹੋਣਾ ਚਾਹੀਦਾ ਸੀ।
ਹਾਂਜੀ।
ਦੇਖੋ, ਉਹਨਾਂ ਨੇ ਉਹਨਾਂ ਨੇ ਰੀਸੈਂਟਲੀ ਆਪਣੀ ਹਾਕੀ ਦੀ ਟੀਮ ਜਿਹੜੀ ਆ ਉਹ ਇੰਡੀਆ ਨਹੀਂ ਭੇਜੀ, ਇਸ ਰਿਐਕਸ਼ਨ ਦੇ ਵਿੱਚ ਹੀ ਨਹੀਂ ਭੇਜੀ, ਏਸ਼ੀਆ ਦੇ ਵਿੱਚ ਉਹਨਾਂ ਨੇ ਪਾਰਟਿਸਿਪੇਟ ਨਹੀਂ ਕੀਤਾ, ਕਿਉਂਕਿ ਉੱਥੇ ਕਿਉਂਕਿ ਇਹਨਾਂ ਦੇ ਬੀਜੇਪੀ ਦੇ ਬਹੁਤੇ ਕਮਰਸ਼ੀਅਲ ਜਿਹੜੇ ਆ ਰਿਸ਼ਤੇ ਬਹੁਤੇ, ਉਹਨਾਂ ਨੂੰ ਇਹੋ ਜੀ ਗੱਲ ਹੈ ਨਹੀਂ।
ਹੂੰ ਜੀ ਹੂੰ
ਲੇਕਿਨ ਜਿੱਥੇ ਕ੍ਰਿਕਟ ਦੇ ਵਿੱਚ ਉਹਨਾਂ ਦੇ ਕਮਰਸ਼ੀਅਲ ਜਿਹੜਾ ਐਂਗਲ ਆ ਉਹ ਉਹਨੂੰ ਬਹੁਤ ਵੱਡੇ ਤਰੀਕੇ ਨਾਲ ਦਰਸਾਉਂਦਾ ਹੈਗਾ। ਤੇ ਇਸ
ਅੱਛਾ ਪ੍ਰਗਟ ਸਿੰਘ ਜੀ, ਦੇਖੋ ਥਾਂ ਵੀ ਬਹੁਤ ਮੈਟਰ ਕਰਦੀ ਹੈ। ਤੁਸੀਂ ਕਹਿ ਰਹੇ ਹੋ ਕਿ ਉਹਨਾਂ ਨੇ ਭਾਰਤ ਦੇ ਵਿੱਚ ਟੀਮ ਨਹੀਂ ਭੇਜੀ, ਦੁਬਈ ਦੇ ਵਿੱਚ ਮੈਚ ਹੋ ਰਿਹਾ। ਬਹੁਤ ਸਾਰੇ ਵਿਊਅਰ ਇਹ ਵੀ ਕਹਿ ਰਹੇ ਨੇ ਕਿ ਜੇਕਰ ਪਾਕਿਸਤਾਨ ਜਾਣਾ ਹੁੰਦਾ ਤਾਂ ਸ਼ਾਇਦ ਕਹਿ ਦਿੰਦੇ ਕਿ ਨਹੀਂ ਜਾਣਾ ਚਾਹੀਦਾ ਜਾਂ ਮੈਚ ਨਹੀਂ ਹੋਣਾ ਚਾਹੀਦਾ। ਇਹ ਬਿਲਕੁਲ ਸੈਂਟਰ ਵਾਲੀ ਥਾਂ ਹੈ, ਨਾ ਤਾਂ ਉਹ ਪਾਕਿਸਤਾਨ ਹੈ ਨਾ ਉਹ ਭਾਰਤ ਹੈ। ਹਾਲਾਂਕਿ ਰੀਜ਼ਨ ਉਹਨਾਂ ਨੂੰ ਪਤਾ ਹੈ ਕਿ ਕਿਉਂ ਉਹਨਾਂ ਨੇ ਟੀਮ ਨਹੀਂ ਭੇਜੀ, ਪਰ ਇੱਕ ਜਗ੍ਹਾ ਵੀ ਬਹੁਤ ਅਹਿਮੀਅਤ ਰੱਖਦੀ ਹੈ।
ਨਹੀਂ, ਕੋਈ ਇਹੋ ਜੀ ਦੇਖੋ ਜਦੋਂ ਕਹ ਲਓ ਜਦੋਂ ਜਿਹੜਾ ਵੀ ਕਿਸੇ ਦੇਸ਼ ਦਾ ਜਾਂ ਜਿਹੜਾ ਵੀ ਕਿਸੇ ਕੌਮਾਂ ਦਾ ਜਦੋਂ ਸੁਮੇਲ ਹੁੰਦਾ, ਉਹ ਜਗ੍ਹਾ ਯੈਸ ਮੈਟਰ ਕਰਦੀ ਆ, ਬਟ ਜਦੋਂ ਹਾਲਾਤ ਇਹੋ ਜਿਹੇ ਹੋਣ ਉਦੋਂ ਇਹ ਜਗ੍ਹਾ ਬਹੁਤੀ ਮੈਟਰ ਨਹੀਂ ਕਰਦੀ, ਉਦੋਂ ਇਮੋਸ਼ਨਸ ਜਿਹੜੇ ਦੇਸ਼ ਦੇ ਉਹ ਜ਼ਿਆਦਾ ਮੈਟਰ ਕਰਦੇ ਆ।
ਹੂੰ ਹੂੰ ਹੂੰ
ਮੈਨੂੰ ਲੱਗਦਾ ਅੱਜ ਸਮਾਂ ਅਪਰੋਪਰੀਏਟ ਨਹੀਂ ਹੈਗਾ ਇਹਨਾਂ ਮੈਚਸ ਨੂੰ ਕਰਾਉਣ ਲਈ।
ਹੂੰ
ਉਸ ਤੋਂ ਮੇਰਾ ਖਿਆਲ ਹੈ ਕਿ ਲੇਕਿਨ ਇਹ ਆ ਕਿ B C C I is only controlled by B J P ਔਰ ਡਾਇਰੈਕਟਲੀ ਅਮਿਤ ਸ਼ਾਹ ਜੀ, ਸੋ ਇਸ ਕਰਕੇ ਉਹਨਾਂ ਨੂੰ ਇਹ ਲੱਗਦਾ ਕਿ ਇਹ ਇੱਕ ਅਲੱਗ ਗੱਲ ਹੈਗੀ ਆ, ਉਹ ਇੱਕ ਅਲੱਗ ਗੱਲ ਹੈਗੀ ਆ। ਸੋ ਸਾਡੇ ਦੇਸ਼ ਦੇ ਵਿੱਚ ਠੀਕ ਆ ਵੀ ਅਲੱਗ-ਅਲੱਗ ਬੰਦਿਆਂ ਦੀ ਅਲੱਗ-ਅਲੱਗ ਰਾਏ ਹੁੰਦੀ ਆ, ਪਰ ਮੈਨੂੰ ਲੱਗਦਾ ਐਜ਼ ਏ ਨੈਸ਼ਨਲ ਕਰੈਕਟਰ ਸਾਨੂੰ ਜਿਹੜਾ ਸਮਾਂ ਵਿਚਾਰ ਲੈਣਾ ਚਾਹੀਦਾ, ਸਮੇਂ ਤੋਂ ਬਾਅਦ ਹੀ ਜਿਹੜੇ ਇਦਾਂ ਦੇ ਡਿਸੀਜਨ ਲੈਣੇ ਚਾਹੀਦੇ।
ਹੂੰ ਐਜ਼ ਅ ਸਪੋਰਟਸਮੈਨ ਤੁਹਾਨੂੰ ਕੀ ਲੱਗਦਾ ਹੈ ਕਿ ਇਹ ਗੇਮ ਹੋਣੀ ਚਾਹੀਦੀ ਕਿ ਨਹੀਂ? ਕਿਉਂਕਿ ਇੱਕ ਰਾਏ ਇਹ ਵੀ ਆਈ ਹੈ ਔਰ ਉਸ ਦੇ ਵਿੱਚ ਜਿਹੜੇ ਇਸ ਵੇਲੇ ਅਹੁਦੇ ਤੇ ਨੇ ਔਰ ਪਹਿਲਾਂ ਸਪੋਰਟਸਮੈਨ ਰਹਿ ਚੁੱਕੇ ਨੇ, ਉਹਨਾਂ ਦਾ ਇਹ ਕਹਿਣਾ ਹੈ ਕਿ ਇਸ ਨੂੰ ਇੱਕ ਮੁਕਾਬਲੇ ਵਜੋਂ ਵੇਖਿਆ ਜਾਵੇ। ਅਸੀਂ ਜੰਗ ਦੇ ਮੈਦਾਨ 'ਚ ਵੀ ਮੁਕਾਬਲਾ ਕਰਦੇ ਹਾਂ ਔਰ ਇੱਕ ਅੱਜ ਉਹਨਾਂ ਨੂੰ ਹਰਾ ਕੇ ਵੀ ਅਸੀਂ ਮੁਕਾਬਲਾ ਕਰਾਂਗੇ। ਇਹ ਵੀ ਇੱਕ ਉਹਨਾਂ ਦੇ ਜਿਹੜਾ ਉਹਨਾਂ ਨੂੰ ਜਵਾਬ ਹੋਏਗਾ।
ਚਾਹੇ
ਹਾਂਜੀ।
ਉਹ ਚਾਹੇ ਸਪੋਰਟਸ ਹੋਵੇ ਚਾਹੇ ਕਲਚਰ ਹੋਵੇ, ਜ਼ਰੂਰ ਇਹ ਸਾਰੇ ਹੋਣੇ ਚਾਹੀਦੇ ਆ। ਬਟ ਮੰਨ ਲਓ ਸਪੋਜ਼ ਦਿਲਜੀਤ ਦੋਸਾਂਝ ਦੀ ਫਿਲਮ ਆਉਂਦੀ ਆ, ਉਹਦੇ ਤੇ ਮਾਪਦੰਡ ਹੋਰ ਹੈਗੇ ਆ।
ਹੂੰ
ਜੇ ਹਾਕੀ ਆਉਂਦੀ ਆ, ਉਹਦੇ ਤੇ ਮਾਪਦੰਡ ਹੋਰ ਹੈਗੇ ਆ, ਜੇ ਕ੍ਰਿਕਟ ਆਉਂਦੀ ਆ, ਉਹਦੇ ਤੇ ਮਾਪਦੰਡ ਹੋਰ ਹੈਗੇ ਆ। ਸੋ ਮੈਨੂੰ ਲੱਗਦਾ ਜਾਂ ਤਾਂ ਇਹ ਕਲੈਕਟਿਵਲੀ ਇਸ ਗੱਲ ਨੂੰ ਸਮਝ ਕੇ ਜਾਂ ਤਾਂ ਸਾਰਿਆਂ ਦੀ ਉਹੀ ਰੱਖੋ, ਜਾਂ ਤਾਂ ਹਰ ਚੀਜ਼ ਜਿਹੜੀ ਆ ਉਦਾਂ ਦੀ ਰੱਖੋ ਵੀ ਠੀਕ ਆ ਯਾਰ, ਚਾਹੇ ਦਿਲਜੀਤ ਦੋਸਾਂਝ ਦੀ ਪਿਕਚਰ ਹੋਵੇ, ਚਾਹੇ ਹਾਕੀ ਦਾ ਇਵੈਂਟ ਹੋਵੇ ਤੇ ਚਾਹੇ ਕ੍ਰਿਕਟ ਦਾ ਇਵੈਂਟ ਹੋਵੇ, ਚਾਹੇ ਕੁਝ ਹੋਰ ਹੋਵੇ, ਅਸੀਂ ਉਹ ਕਰਵਾਉਣੇ ਹੈਗੇ ਆ, ਬਾਵਜੂਦ ਇਸ ਦੇ ਕਿ ਚਾਹੇ ਜਿਹੜਾ ਆਪਰੇਸ਼ਨ ਸੰਦੂਰ ਹੋ ਗਿਆ ਜਾਂ ਜਿਹੜੇ ਹੋਰ ਸਾਡੇ ਤੇ ਅਟੈਕ ਹੋਏ ਆ ਜਾਂ ਸਾਡੀ ਉਹਨਾਂ ਨਾਲ ਲੜਾਈ ਹੋਈ ਆ, ਉਹਦੇ ਬਾਵਜੂਦ ਅਸੀਂ ਇਹ ਕਰਨੇ ਆ।
ਹੂੰ ਹੂੰ ਹੂੰ
ਬਟ ਇਹ ਤਾਂ ਨਹੀਂ ਹੋ ਸਕਦਾ ਵੀ ਤੁਸੀਂ ਦੋ ਆਈਟਮਾਂ ਤੇ ਇੱਕ ਆਈਟਮ ਤੇ ਕਰ ਰਹੇ ਹੋ ਤੇ ਦੋ ਆਈਟਮਾਂ ਤੇ ਨਹੀਂ ਕਰ ਰਹੇ।
ਹੂੰ
ਉਹ ਫਿਰ ਉਹਦੇ ਲਈ ਤਾਂ ਜਿੰਨੇ ਆਪਾਂ ਮਰਜ਼ੀ ਪੈਰਾਮੀਟਰ ਜਾਂ ਜਿਹੜੇ ਜਿਹੋ ਜਿਹਾ ਮਰਜ਼ੀ ਬਹਾਨੇ ਲੱਭਣੇ ਹੋਣ, ਉਹ ਲੱਭ ਸਕਦੇ ਆ ਵੀ ਹਾਂ ਵੀ ਇਹ ਦੇਸ਼ ਹੋਰ ਹੈਗਾ, ਇਹਦੇ ਪੈਰਾਮੀਟਰਸ ਹੋਰ ਹੈਗੇ ਆ।
ਹੂੰ
ਬਈ ਦਿਲਜੀਤ ਦੋਸਾਂਝ ਦੀ ਪਿਕਚਰ ਦੇ ਪੈਰਾਮੀਟਰ ਕਿਹੜੇ ਹੈਗੇ ਆ, ਉਹ ਵੀ ਸਾਨੂੰ ਮਾੜਾ ਜਿਹਾ ਇਹ ਦੱਸ ਦੇਣ ਬੀਜੇਪੀ ਵਾਲੇ ਵੀ ਹਾਂ ਵੀ ਇਹ ਇਹਨਾਂ ਦੇ ਪੈਰਾਮੀਟਰ ਆ ਹੈਗੇ ਆ।
ਹੂੰ
ਹਾਕੀ ਦਾ ਏਸ਼ੀਆ ਕੱਪ ਹੋਇਆ ਔਰ ਏਸ਼ੀਆ ਕੱਪ ਦੇ ਵਿੱਚ ਹਾਕੀ ਟੀਮ ਜਿੱਤੀ ਆ, ਲੇਕਿਨ ਅਸੀਂ ਉਹਦੇ ਵਿੱਚ ਪਾਕਿਸਤਾਨ ਨੇ ਆਪਣੀ ਟੀਮ ਨਹੀਂ ਭੇਜੀ।
ਜੀ।
ਸੋ ਅਲਟੀਮੇਟਲੀ ਉਹਨਾਂ ਨੇ ਤਾਂ ਕਿਤੇ ਦਰਸਾਇਆ ਵੀ ਹਾਂ ਵੀ ਅਸੀਂ ਤੁਹਾਡੇ ਨਾਲ ਇਸ ਤਰ੍ਹਾਂ ਇਸ ਇਸ ਐਂਗਲ ਨਾਲ ਨਹੀਂ ਅੱਗੇ ਵਧਣਾ ਚਾਹੁੰਦੇ, ਲੇਕਿਨ ਅਲਟੀਮੇਟਲੀ ਅਸੀਂ ਫਿਰ ਜਿਹੜੇ ਆ ਉਹ ਐਕਚੁਅਲੀ ਤਿੰਨ ਆਈਟਮਾਂ ਦੇ ਵਿੱਚ ਜੇ ਤਿੰਨ ਇਵੈਂਟ ਮੈਂ ਕਹਾਂ, ਤਿੰਨਾਂ ਇਵੈਂਟਸ ਦੇ ਵਿੱਚ ਦੋ ਦੇ ਵਿੱਚ ਤਾਂ ਸਾਨੂੰ ਦੁੱਖ ਹੈ, ਲੇਕਿਨ ਇੱਕ ਦੇ ਵਿੱਚ ਦੁੱਖ ਨਹੀਂ ਹੈਗਾ।
ਹੂੰ ਹੂੰ
ਸੋ ਇਸ ਕਰਕੇ ਇਹ ਪੈਰਾਮੀਟਰ ਡਬਲ ਹੈਗੇ ਆ। ਇਸ ਕਰਕੇ ਮੈਂ ਕਹਿੰਦਾ ਵੀ ਇਹਨੂੰ ਇੱਕੋ ਬੈਲੈਂਸ ਕਰ ਲੈਣਾ ਚਾਹੀਦਾ, ਸੋ that ਕਿ ਅਲਟੀਮੇਟਲੀ ਜੇ ਹੋਣਾ ਆ ਤਾਂ ਸਾਰਾ ਕੁਝ ਹੀ ਹੋ ਜਾਵੇ, ਜੇ ਨਹੀਂ ਹੋਣਾ ਤਾਂ ਫਿਰ ਸਾਰਾ ਕੁਝ ਵੀ ਨਾ ਹੋ।
ਜੀ, ਅਖੀਰਲਾ ਸਵਾਲ ਹੈ ਪ੍ਰਗਟ ਸਿੰਘ ਜੀ, ਬਹੁਤ ਸਾਰੇ ਲੋਕ ਕਹਿ ਰਹੇ ਨੇ ਕਿ ਅੱਜ ਅਸੀਂ ਟੀਵੀ ਨਹੀਂ ਲਾਉਣਾ ਉਸ ਟਾਈਮ ਤੇ, ਅਸੀਂ ਮੈਚ ਨਹੀਂ ਵੇਖਣਾ। ਤੁਸੀਂ ਦੇਖੋਗੇ ਇੱਕ ਐਜ਼ ਅ ਸਪੋਰਟਸਮੈਨ?
ਮੈਂ ਤਾਂ ਸੱਚੀ ਗੱਲ ਹੈ, ਕ੍ਰਿਕਟ ਤਾਂ ਬਹੁਤ ਦੇਰ ਦੀ ਬੰਦ ਕੀਤੀ ਆ, ਕਿਉਂਕਿ ਮੈਂ ਇਹਨਾਂ ਦੀ ਸਾਰਾ ਕੁਝ ਹੀ ਜਾਣਦਾ ਹੈਗਾ।
ਹੂੰ
ਸੋ ਮੈਂ ਉਦੋਂ ਕਦਾ ਫਿਰ ਜਦੋਂ ਕਦਾ ਮੈਂ ਇਹਨਾਂ ਨੂੰ ਜਾਣਦਾ ਵੀ ਅੰਡਰਵਰਲਡ ਕਿੱਥੇ ਖੇਡਦਾ ਤੇ ਬੁੱਕੀ ਕਿੱਥੇ ਖੇਡਦੇ ਆ ਤੇ ਕੀ ਕੀ ਹੁੰਦਾ ਹੈਗਾ।
ਹੂੰ
ਸੋ it is basically ਮੈਨੂੰ ਕੋਈ ਬਹੁਤ ਰਿਐਲਿਟੀ ਇਹ ਆ, ਗੇਮ ਵਧੀਆ ਹੈਗੀ ਆ, ਇਹਦੇ ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਸਾਡੇ ਬਹੁਤ ਵਧੀਆ ਪਲੇਅਰ ਹੈਗੇ ਆ, ਬਟ ਮੈਂ ਨਹੀਂ ਦੇਖਦਾ।
ਹੂੰ ਹੂੰ ਅੱਛਾ, ਅਖੀਰਲਾ ਸਵਾਲ ਹੈ, ਜਿਹੜੇ ਅਹੁਦੇਦਾਰ ਨੇ ਜਿਹੜੇ ਥੋੜਾ ਜਿਹਾ ਅਸੀਂ ਕਹਿ ਸਕਦੇ ਇਸ ਸਮੇਂ ਨੂੰ ਚੇਂਜ ਕਰ ਸਕਦੇ ਸੀ ਜਾਂ ਹੋ ਸਕਦਾ ਸੀ ਕਿ ਅੱਗੇ ਇਹ ਮੈਚ ਪਾ ਦਿੱਤਾ ਜਾਵੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ ਜਾਂ ਕੀ ਸਵਾਲ ਕਰਨਾ ਚਾਹੋਗੇ?
ਨਹੀਂ, ਸਮਾਂ ਕਾਰਗਰ ਹੋਵੇ।
ਹੂੰ
ਮੈਂ ਤਾਂ ਤੁਹਾਨੂੰ ਦੱਸਿਆ ਵੀ ਜਿਸ ਘਰ ਮਾਤਮ ਛਾਇਆ ਹੋਵੇ ਨਾ, ਉਸ ਘਰ ਸ਼ਹਿਨਾਈ ਬਹੁਤੀ ਚੰਗੀ ਨਹੀਂ ਲੱਗਦੀ, ਕਿਉਂਕਿ ਸਮਾਂ ਹੁੰਦਾ ਕਿਸੇ ਵੀ ਚੀਜ਼ ਦਾ, ਇਹ ਚੀਜ਼ਾਂ ਆਉਣੀਆਂ ਵੀ ਹੈਗੀਆਂ, ਜਾਣੀਆਂ ਵੀ ਹੈਗੀਆਂ, ਦੁਨੀਆ ਬਹੁਤ ਵੱਡੀ ਆ, ਉਹਦੇ ਵਿੱਚ ਬਹੁਤ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਹੈਗੀਆਂ, ਲੇਕਿਨ ਐਟ the same time ਕੋਈ ਜਿਹੜਾ ਸਮਾਂ ਹੁੰਦਾ ਉਹ ਜੇ ਕਿਤੇ ਥੋੜਾ ਜਿਹਾ ਇਹ ਬਾਅਦ ਵਿੱਚ ਕਾਰਗਰ ਹੋ ਜਾਂਦਾ, ਠੀਕ ਹੋ ਜਾਂਦਾ, ਥੋੜੇ ਜ਼ਖਮ ਸਾਡੇ ਬੇਸਿਕਲੀ ਭਰ ਜਾਂਦੇ, ਤਾਂ ਫਿਰ ਮੈਨੂੰ ਲੱਗਦਾ ਇਹ ਬਿਹਤਰ ਹੁੰਦਾ ਜੇ B C C I ਇਦਾਂ ਦੇ ਡਿਸੀਜਨ ਲੈਂਦੀ।
ਹੂੰ।
ਪਰ ਮੈਂ ਇੱਕ ਉਹੀ ਦੱਸਿਆ ਨਾ ਵੀ ਇਹਨਾਂ ਦੇ ਕਮਰਸ਼ੀਅਲ ਜਿਹੜੇ ਇੰਟਰਸਟ ਬਹੁਤ ਵੱਡੇ ਹੈਗੇ, ਸੋ ਇਸ ਕਰਕੇ ਇਹ ਇਹਨੂੰ ਅੱਗੇ ਕਰ ਨਹੀਂ ਸੀ ਸਕਦੇ। ਸੋ ਇਸ ਕਰਕੇ ਇਹਨਾਂ ਲਈ ਇਹ ਚੀਜ਼ਾਂ ਜਿਹੜੀਆਂ ਫਿਰ ਨਾਰਮਲ ਹੋ ਜਾਂਦੀਆਂ,
ਹੂੰ ਯਾਨੀ ਕਿ ਵਕਤ ਵਿਚਾਰਨਾ ਚਾਹੀਦਾ ਸੀਗਾ, ਸੋ ਜੀ, ਬਹੁਤ ਬਹੁਤ ਸ਼ੁਕਰੀਆ ਪ੍ਰਗਟ ਸਿੰਘ ਜੀ ਜੁੜਨ ਦੇ ਲਈ News18 Punjab ਦੇ ਨਾਲ, ਧੰਨਵਾਦ ਹੈ।
ਵਕਤ ਵਿਚਾਰਨਾ।
ਤਾਂ ਸਾਡੇ ਨਾਲ ਵਿਧਾਇਕ ਕਾਂਗਰਸ ਔਰ ਨਾਲ ਹੀ ਸਾਬਕਾ ਹਾਕੀ ਕਪਤਾਨ ਪ੍ਰਗਟ ਸਿੰਘ ਜੁੜੇ। ਉਹਨਾਂ ਨੇ ਕਿਹਾ ਕਿ ਇਹ ਸਮਾਂ ਸਹੀ ਨਹੀਂ ਸੀ, ਬੇਸ਼ੱਕ ਮੈਚ ਜਿਹੜਾ ਹੈ ਉਹ ਹੋ ਜਾਂਦਾ ਪਰ ਸਮਾਂ ਪਾ ਕੇ ਹੁੰਦਾ, ਥੋੜਾ ਜਿਹਾ ਜ਼ਖਮ ਅਜੇ ਭਰ ਜਾਂਦੇ। ਤਾਂ ਸੁਭਾਵਿਕ ਤੌਰ ਤੇ ਲੋਕ ਵੀ ਕਈ ਜਿਹੜੇ ਵਿੱਚੋਂ ਅਸੀਂ ਕਹਿ ਸਕਦੇ ਹਾਂ ਵੱਖੋ ਵੱਖ ਰਾਏ ਦੇ ਵਿੱਚ ਅਜਿਹੇ ਲੋਕ ਵੀ ਨੇ ਜਿਨ੍ਹਾਂ ਦਾ ਇਹੀ ਕਹਿਣਾ ਹੈ ਕਿ ਅਜੇ ਬਹੁਤ ਛੇਤੀ ਇਸ ਤਰੀਕੇ ਦੇ ਨਾਲ ਇਹ ਮੈਚ ਹੋ ਰਿਹਾ। ਔਰ ਜਿਵੇਂ ਉਦਾਹਰਨ ਦੇ ਤੌਰ ਤੇ ਉਹਨਾਂ ਨੇ ਦੱਸਿਆ ਹੈ ਕਿ ਪਾਕਿਸਤਾਨ ਦੀ ਜਦੋਂ ਹਾਕੀ ਟੀਮ ਭਾਰਤ ਨਹੀਂ ਆਉਂਦੀ ਹੈ ਜਾਂ ਮੈਚ ਨਹੀਂ ਖੇਡਦੀ ਹੈ ਤਾਂ ਫਿਰ ਅਸੀਂ ਜਿਹੜਾ ਹੈ ਉਹ ਮੈਚ ਨੂੰ ਲੈ ਕੇ ਕਿਤੇ ਨਾ ਕਿਤੇ ਅਸੀਂ ਇੱਥੇ ਫੁੱਲ ਸਟਾਪ ਲਾ ਸਕਦੇ ਸੀ, ਅਜੇ ਰੋਕ ਸਕਦੇ ਸੀ, ਉਸ ਤੋਂ ਬਾਅਦ ਜਿਹੜਾ ਹੈ ਉਹ ਫੈਸਲਾ ਲਿਆ ਜਾ ਸਕਦਾ ਸੀ। ਤਾਂ ਕੁੱਲ ਮਿਲਾ ਕੇ ਕ੍ਰਿਕਟ ਮੈਚ ਅੱਜ ਹੋਣ ਜਾ ਰਿਹਾ ਹੈ, ਰਾਤ ਨੂੰ ਅੱਠ ਵਜੇ ਇਹ ਸਮਾਂ ਰੱਖਿਆ ਗਿਆ ਹੈ ਭਾਰਤੀ ਸਮੇਂ ਦੇ ਮੁਤਾਬਿਕ। ਦੁਬਈ ਦੇ ਵਿੱਚ ਹਾਲਾਂਕਿ ਇਹ ਮੈਚ ਹੋਣਾ ਹੈ। ਹਾਲਾਂਕਿ ਸਭ ਦੀਆਂ ਨਜ਼ਰਾਂ ਜਿਹੜੀਆਂ ਨੇ ਉਸ ਤੇ ਜ਼ਰੂਰ ਹੋਣਗੀਆਂ, ਖਾਸ ਤੌਰ ਤੇ ਤਾਂ ਵੀ ਕਿਉਂਕਿ ਕਿਸ ਤਰੀਕੇ ਦੀ ਖੇਡ ਜਿਹੜੀ ਹੈ ਉਹ ਦੋਵਾਂ ਦੇਸ਼ਾਂ ਦੇ ਖਿਡਾਰੀਆਂ ਦੇ ਵੱਲੋਂ ਖੇਡੀ ਜਾਏਗੀ। ਸੁਭਾਵਿਕ ਤੌਰ ਤੇ ਬਹੁਤ ਸਾਰੇ ਜ਼ਿਆਦਾਤਰ ਰੇਸ਼ੋ ਦੀ ਗੱਲ ਕੀਤੀ ਜਾਵੇ, ਭਾਰਤ ਦੇ ਵੱਲੋਂ ਜਿੰਨੇ ਵੀ ਪਾਕਿਸਤਾਨ ਦੇ ਨਾਲ ਮੈਚ ਹੁੰਦੇ ਨੇ ਜ਼ਿਆਦਾਤਰ ਭਾਰਤ ਜਿਹੜਾ ਹੈ ਉਹ ਜਿੱਤਦਾ ਹੈ ਔਰ ਆਪਣਾ ਪੂਰਾ ਦਮਖਮ ਦਿਖਾਉਂਦਾ ਹੈ। ਔਰ ਬਹੁਤ ਸਾਰੇ ਜਿਹੜੇ ਵਿਊਅਰਸ ਨੇ, ਲੋਕ ਨੇ, ਇਹੀ ਕਹਿ ਰਹੇ ਨੇ ਕਿ ਬੇਸ਼ੱਕ ਚਲੋ ਹੁਣੇ ਮੈਚ ਜਿਵੇਂ ਵੀ ਗੱਲ ਚਰਚਾਵਾਂ ਕਰਦੇ ਹੋਏ, ਕਿੰਤੂ ਪਰੰਤੂ ਕਰਦੇ ਹੋਏ ਹੋ ਵੀ ਰਿਹਾ ਹੈ, ਪਰ ਸਾਨੂੰ ਇੰਤਜ਼ਾਰ ਰਹੇਗਾ ਕਿ ਅਸੀਂ ਪਾਕਿਸਤਾਨ ਦੀ ਟੀਮ ਦੇ ਦੰਦ ਖੱਟੇ ਕਰੀਏ, ਉਹਨਾਂ ਨੂੰ ਉੱਥੇ ਹਰਾ ਕੇ ਆਈਏ, ਤਾਂ ਹੀ ਇੱਕ ਸਾਡਾ ਇੱਕ ਤਰ੍ਹਾਂ ਦੇ ਨਾਲ ਜਿਹੜਾ ਇਸ ਵੇਲੇ ਪਹਿਲਗਾਮ ਦੇ ਵਿੱਚ ਹੋਇਆ ਉਸ ਦਾ ਬਦਲਾ ਉਹ ਵੀ ਹੋਏਗਾ। ਇੱਕ ਅਸੀਂ ਮੁਕਾਬਲੇ ਦੇ ਤੌਰ ਤੇ, ਇੱਕ ਟਕਰਾਅ ਦੇ ਤੌਰ ਤੇ ਇਸ ਨੂੰ ਅਸੀਂ ਵੇਖ ਸਕਦੇ ਹਾਂ। ਪਰ ਬਹੁਤ ਸਾਰੇ ਲੋਕ ਇਹੀ ਕਹਿ ਰਹੇ ਨੇ, ਉਹਨਾਂ ਦੀ ਇਹੀ ਰਾਏ ਚੱਲ ਰਹੀ ਹੈ ਕਿ ਅਜਿਹਾ ਨਹੀਂ ਹੋਣਾ ਚਾਹੀਦਾ ਸੀ, ਇਸ ਵੇਲੇ ਜਿਹੜਾ ਮੈਚ ਹੈ ਉਹ ਨਹੀਂ ਖੇਡਿਆ ਜਾਣਾ ਚਾਹੀਦਾ ਸੀ, ਕਿਉਂਕਿ ਇਸ ਵੇਲੇ ਜਿਸ ਤਰੀਕੇ ਛੱਬੀ ਭਾਰਤੀ ਜਿਹੜੇ ਨੇ ਉਹ ਮਾਰੇ ਗਏ, ਉਹ ਬਿਲਕੁਲ ਨਿਰਦੋਸ਼ ਸਨ, ਉਹਨਾਂ ਦਾ ਕੋਈ ਕਸੂਰ ਨਹੀਂ ਸੀ, ਉਹ ਟੂਰਿਸਟ ਸਨ, ਉੱਥੇ ਘੁੰਮਣ ਗਏ ਸੀ। ਤਾਂ ਕਿਸੇ ਦਾ ਸੁਹਾਗ, ਕਿਸੇ ਦਾ ਪੁੱਤ, ਕਿਸੇ ਦਾ ਪਿਤਾ, ਕਿਉਂਕਿ ਸਾਰੇ ਹੀ ਮੇਲ ਸਨ ਯਾਨੀ ਕਿ ਪੁਰਸ਼ ਸਨ, ਉਹਨਾਂ ਨੂੰ ਹੀ ਮਾਰਿਆ ਗਿਆ ਹੈ, ਕਿਸੇ ਔਰਤ ਦੀ ਕੋਈ ਹੱਤਿਆ ਨਹੀਂ ਕੀਤੀ ਗਈ। ਸਭ ਤੋਂ ਅਹਿਮ ਕਿ ਧਰਮ ਪੁੱਛ ਕੇ ਮਾਰਿਆ ਗਿਆ ਹੈ। ਤਾਂ ਇਹ ਸਾਰੇ ਸਵਾਲਾਂ ਦੇ ਵਿਚਕਾਰ ਇਹ ਸਾਰੇ ਵਿਚਾਰ ਸਾਹਮਣੇ ਆ ਰਹੇ ਹਨ। ਅੱਗੇ ਵਧਦੇ ਹਾਂ, ਪੰਜਾਬ ਦੀਆਂ ਹੋਰ ਖਬਰਾਂ ਦੇ ਵੱਲ ਰੁਖ ਕਰਾਂਗੇ। ਬਠਿੰਡਾ ਦਾ ਰੁਖ ਕਰਦੇ ਹਾਂ। ਬਠਿੰਡਾ ਦੇ ਪਿੰਡ ਹਰ ਰਾਏਪੁਰ ਦੇ ਵਿੱਚ ਗੁਰਦੁਆਰੇ ਦੀ ਕਮੇਟੀ ਨੂੰ ਲੈ ਕੇ ਵਿਵਾਦ ਹੋਇਆ ਹੈ। ਪਿੰਡ ਵਾਸੀਆਂ ਦੇ ਵੱਲੋਂ ਐਸਜੀਪੀਸੀ ਦੀ ਸਰਪ੍ਰਸਤੀ ਦਾ ਵਿਰੋਧ ਕੀਤਾ ਗਿਆ ਹੈ। ਰੋਸ ਦੇ ਵਜੋਂ ਪਿੰਡ ਵਾਸੀਆਂ ਨੇ ਨੈਸ਼ਨਲ ਹਾਈਵੇ ਜਾਮ ਕਰ ਦਿੱਤਾ ਹੈ। ਉਹਨਾਂ ਕਿਹਾ ਕਿ ਅਸੀਂ ਨਹੀਂ ਚਾਹੁੰਦੇ ਕਿ ਐਸਜੀਪੀਸੀ ਸਾਡੇ ਗੁਰੂ ਘਰ ਦਾ ਪ੍ਰਬੰਧ ਵੇਖੇ। ਇਹ ਪਿੰਡ ਵਾਸੀਆਂ ਦਾ ਕਹਿਣਾ ਹੈ। ਪਿੰਡ ਦੀ ਕਮੇਟੀ ਹੀ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਕਰੇਗੀ ਔਰ ਮੰਗ ਨੂੰ ਰੱਖਦੇ ਹੋਏ ਪ੍ਰਦਰਸ਼ਨ ਜਿਹੜਾ ਸ਼ੁਰੂ ਕਰ ਦਿੱਤਾ ਗਿਆ ਹੈ। ਨੈਸ਼ਨਲ ਹਾਈਵੇ ਬਠਿੰਡਾ ਦਾ ਜਾਮ ਕਰ ਦਿੱਤਾ ਗਿਆ ਹੈ। ਨੈਸ਼ਨਲ ਹਾਈਵੇ ਦਾ ਮਤਲਬ ਅੰਦਾਜ਼ਾ ਅਸੀਂ ਲਗਾ ਸਕਦੇ ਹਾਂ, ਵੱਡੇ ਪੱਧਰ ਤੇ ਜਿਹੜਾ ਹੈ ਪ੍ਰਭਾਵਿਤ ਹੋਏਗਾ ਇਸ ਵੇਲੇ ਪੂਰਾ ਟ੍ਰੈਫਿਕ, ਯਾਨੀ ਕਿ ਗੱਡੀਆਂ ਦੀਆਂ ਕਤਾਰਾਂ ਜਿਹੜੀਆਂ ਨੇ ਉਹ ਲੰਮੀਆਂ ਲੱਗ ਜਾਣਗੀਆਂ, ਜਾਂ ਫਿਰ ਜਿਹੜੇ ਰਾਹਗੀਰ ਨੇ ਉਹ ਪਿੰਡਾਂ ਚੋਂ ਹੋ ਕੇ ਗੁਜ਼ਰਨਗੇ ਤਾਂ ਵੱਡੇ ਪੱਧਰ ਤੇ ਖੱਜਲ ਖੁਆਰੀ ਹੋਏਗੀ, ਕਿਉਂਕਿ ਅਸੀਂ ਲਗਾਤਾਰ ਵੇਖਦੇ ਆਉਂਦੇ ਹਾਂ ਪਿਛਲੇ ਸਮਿਆਂ ਤੋਂ, ਜਦੋਂ ਤੋਂ ਇਹ ਨੈਸ਼ਨਲ ਹਾਈਵੇ ਇਸ ਤਰੀਕੇ ਜਾਮ ਹੁੰਦਾ ਹੈ, ਬਹੁਤ ਭਾਰੀ ਪਰੇਸ਼ਾਨੀ ਲੋਕਾਂ ਨੂੰ ਹੁੰਦੀ ਹੈ।
ਇਹ ਗੁਰਦੁਆਰੇ ਦੇ ਸੰਬੰਧ ਵਿੱਚ ਹੈਗਾ। ਉਹਨਾਂ ਹੈਗਾ ਜਿਹੜਾ ਗੁਰਦੁਆਰੇ ਦੇ ਸ਼੍ਰੋਮਣੀ ਕਮੇਟੀ ਦਾ ਕੰਟਰੋਲ ਹੈ, ਪਰੰਤੂ ਜਿਹੜੇ ਆਲੇ ਦੁਆਲੇ ਦੇ ਸੱਤ ਅੱਠ ਪਿੰਡਾਂ ਨੇ, ਪੰਚਾਇਤਾਂ ਨੇ, ਉਹ ਕਹਿੰਦੇ ਵੀ ਜਿਹੜਾ ਹੈਗਾ ਗੁਰਦੁਆਰਾ ਸਾਹਿਬ ਦਾ ਕੰਟਰੋਲ ਲੋਕਲ ਕਮੇਟੀ ਬਣਾ ਕੇ ਇਹਨਾਂ ਨੂੰ ਦਿੱਤਾ ਜਾਵੇ।
ਇਹ ਇਤਿਹਾਸਕ ਗੁਰੂ ਘਰ ਆ ਜੀ।
ਹਾਂਜੀ,
ਉਸ ਦੀ ਨਾ ਅੱਜ ਤੋਂ ਦੋ ਸਾਲ ਪਹਿਲਾਂ ਪੈਂਤੀ ਬੰਦਿਆਂ ਦੀ ਕਮੇਟੀ ਬਣੀ ਸੀ ਪੰਚਾਇਤ ਦੇ ਤੇ ਪਿੰਡ ਦੇ ਸਹਿਯੋਗ ਨਾਲ।
ਠੀਕ ਹੈ ਜੀ।
ਉਹਦੇ ਵਿੱਚੋਂ ਹੀ ਤਕਰੀਬਨ ਪੰਦਰਾਂ ਕੁ ਮੈਂ- ਮੈਂਬਰ ਨਾ ਉੱਥੇ ਐਸਜੀਪੀਸੀ ਨੂੰ ਲਿਖ ਕੇ ਦੇ ਆਏ ਵੀ ਜੋ ਸਾਡੇ ਗੁਰਦੁਆਰਾ ਜੰਡ ਸਾਹਿਬ ਦਾ ਪ੍ਰਬੰਧ ਹੈ ਵੀ ਅਸੀਂ ਠੀਕ ਤਰ੍ਹਾਂ ਚਲਾ ਨਹੀਂ ਸਕਦੇ, ਵੀ ਹੁਣ ਇਸ ਤੋਂ ਬਾਅਦ ਵੀ ਸਾਡੀ ਇਸ ਦਾ ਪ੍ਰਬੰਧ ਐਸਜੀਪੀਸੀ ਸਾਂਭੇ।
ਤੇ ਹੁਣ ਅੱਗੇ ਵਾਸਤੇ ਤੁਹਾਡਾ ਕੀ ਰਸਤਾ ਅਪਣਾਇਆ ਗਿਆ?
ਇਹ ਸਾਡੇ ਜੀ ਸਾਰੀ ਪੰਚਾਇਤ ਆ, ਸਾਰਾ ਨਗਰ ਹੈ, ਉਹ ਇਹ ਚਾਹੁੰਦਾ ਵੀ ਪਿੰਡ ਦੀ ਲੋਕਲ ਕਮੇਟੀ ਬਣੇ ਤੇ ਜਿਵੇਂ ਪ੍ਰਬੰਧ ਪਹਿਲਾਂ।
ਤਾਂ ਸੂਰਜ ਭਾਨ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਸੂਰਜ, ਇੱਕ ਵੱਖਰੀ ਕਿਸਮ ਦਾ ਅਸੀਂ ਕਹਿ ਸਕਦੇ ਹਾਂ ਇਹ ਵਿਰੋਧ ਦੇਖਣ ਨੂੰ ਮਿਲ ਰਿਹਾ ਹੈ। ਇਹ ਪਿੰਡ ਵਾਸੀ ਕਹਿ ਰਹੇ ਨੇ ਕਿ ਐਸਜੀਪੀਸੀ ਦੇ ਕੋਲ ਜਿਹੜਾ ਗੁਰਦੁਆਰੇ ਦਾ ਪ੍ਰਬੰਧ ਨਾ ਜਾਵੇ। ਵਜ੍ਹਾ ਕੀ ਸਾਹਮਣੇ ਆ ਰਹੀ ਹੈ?
ਦੇਖੋ, ਕਰੀਬ ਅੱਠ ਪਿੰਡ ਨੇ, ਅੱਠ ਪਿੰਡਾਂ ਦੀ ਸਰਬਸੰਮਤੀ ਦੇ ਨਾਲ ਕਮੇਟੀ ਬਣਦੀ ਸੀ ਔਰ ਉਹ ਜਿਹੜੀ ਕਮੇਟੀ ਸੀ ਉਹ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਵੇਖਦੀ ਸੀ। ਬੜੇ ਲੰਬੇ ਸਮੇਂ ਤੋਂ ਇਹ ਚੱਲਦਾ ਆ ਰਿਹਾ ਸੀ, ਪਰ ਪਿਛਲੇ ਦਿਨਾਂ ਦੇ ਵਿੱਚ ਕੀ ਹੋਇਆ, ਕੁਝ ਲੋਕਾਂ ਨੇ ਖੁਦ ਐਸਜੀਪੀਸੀ ਕੋਲੇ ਪਹੁੰਚ ਕੀਤੀ, ਕਿਹਾ ਕਿ ਤੁਸੀਂ ਇਸ ਗੁਰਦੁਆਰੇ ਨੂੰ ਹੈਂਡਓਵਰ ਕਰ ਲਓ, ਤੁਸੀਂ ਅੱਗੇ ਤੋਂ ਗੁਰਦੁਆਰੇ ਨੂੰ ਸੰਭਾਲੋ। ਪਰ ਇਹੀ ਪਿੰਡ ਵਾਲੇ ਕਹਿ ਰਹੇ ਆ ਕਿ ਜ਼ਿਆਦਾ ਲੋਕਾਂ ਦੀ ਰਾਏ ਨਹੀਂ ਲਈ ਗਈ। ਇਸੇ ਕਰਕੇ ਜਦੋਂ ਐਸਜੀਪੀਸੀ ਵਾਲੇ ਗੁਰਦੁਆਰਾ ਸਾਹਿਬ ਦੇ ਵਿੱਚ ਆਏ ਤਾਂ ਇਸੇ ਚੀਜ਼ ਨੂੰ ਲੈ ਕੇ ਪਿੰਡ ਦੇ ਲੋਕ ਸੀ ਗੁੱਸੇ ਦੇ ਵਿੱਚ ਆ ਗਏ ਤੇ ਉਸ ਤੋਂ ਬਾਅਦ ਸੜਕ ਨੂੰ ਜਾਮ ਕਰ ਦਿੱਤਾ। ਹਾਲਾਂਕਿ ਪੁਲਿਸ ਦੇ ਡੀਐਸਪੀ ਉੱਥੇ ਪਹੁੰਚੇ, ਹੋਰ ਅਧਿਕਾਰੀ ਉੱਥੇ ਪਹੁੰਚੇ। ਸੱਤ ਦਿਨਾਂ ਦਾ ਸਮਾਂ ਹੈ ਜਿਹੜਾ ਉਹ ਇੱਕ ਵਾਰ ਹੋਲਡ ਕਰ ਲਿਆ ਗਿਆ ਹੈ ਕਿ ਵਿੱਚ ਬਚਾਅ ਦਾ ਕੋਈ ਰਸਤਾ ਕੱਢਿਆ ਜਾਏਗਾ, ਕਿਉਂਕਿ ਜਿਹੜੇ ਅੱਠ ਪਿੰਡ ਨੇ, ਅੱਠ ਪਿੰਡਾਂ ਵਾਲੇ ਲੋਕ ਇਹੀ ਕਹਿ ਰਹੇ ਨੇ ਕਿ ਸਾਡੀ ਦੁਬਾਰਾ ਤੋਂ ਅੱਠ ਪਿੰਡਾਂ ਦੀ ਸਰਬਸੰਮਤੀ ਦੇ ਨਾਲ ਕਮੇਟੀ ਬਣੇਗੀ, ਉਹ ਕਮੇਟੀ ਹੀ ਗੁਰਦੁਆਰੇ ਦਾ ਕੰਮਕਾਜ ਦੇਖੇਗੀ।
ਹੂੰ
ਅਸੀਂ ਇਸ ਗੁਰਦੁਆਰਾ ਜਿਹੜਾ ਇਤਿਹਾਸਕ ਗੁਰਦੁਆਰਾ ਸਾਹਿਬ ਹੈ ਇਸ ਨੂੰ ਐਸਜੀਪੀਸੀ ਦੇ ਅੰਡਰ ਨਹੀਂ ਕਰਨਾ। ਇਸੇ ਚੀਜ਼ ਨੂੰ ਲੈ ਕੇ ਜਿਹੜਾ ਰੇੜਕਾ ਸੀ ਇਹਨਾਂ ਦਾ ਚੱਲ ਰਿਹਾ ਸੀ। ਫਿਲਹਾਲ ਸੱਤ ਦਿਨਾਂ ਦੇ ਲਈ ਟਾਈਮ ਹੈ ਜਿਹੜਾ ਉਹ ਕਿਤੇ ਨਾ ਕਿਤੇ ਨਿਸ਼ਚਿਤ ਕਰ ਦਿੱਤਾ ਗਿਆ।
ਹੂੰ
ਸੱਤ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਦੀ ਗੱਲਬਾਤ ਅੱਗੇ ਸਾਹਮਣੇ ਆਉਂਦੀ ਹੈ ਕਿ ਐਸਜੀਪੀਸੀ ਦੁਬਾਰਾ ਤੋਂ ਇਸ ਗੁਰਦੁਆਰਾ ਸਾਹਿਬ ਦੀ ਸੰਭਾਲ ਦੇ ਲਈ ਇੱਥੇ ਪਹੁੰਚਣਗੇ ਜਾਂ ਐਸਜੀਪੀਸੀ ਇਸ ਚੀਜ਼ ਨੂੰ ਲੈ ਕੇ ਪਿੱਛੇ ਹਟੇਗੀ, ਕਿਉਂਕਿ ਕਿਤੇ ਨਾ ਕਿਤੇ ਪਿੰਡ ਦਾ ਇਕੱਠ ਹੁੰਦਾ ਹੈ, ਅੱਠ ਪਿੰਡਾਂ ਦੀ ਸੰਗਤ ਹੈ ਜਿਹੜੀ ਬਹੁਤ ਜ਼ਿਆਦਾ ਹੋ ਜਾਂਦੀ ਹੈ, ਉਹਨਾਂ ਦਾ ਆਪਦਾ ਫੈਸਲਾ ਹੈ, ਕਿਉਂਕਿ ਲੰਬੇ ਸਮੇਂ ਤੋਂ ਜਿਹੜੀ ਪਿੰਡਾਂ ਦੀ ਸੰਗਤ ਸੀ ਉਹਨਾਂ ਦੀ ਕਮੇਟੀ ਇਸ ਗੁਰਦੁਆਰਾ ਸਾਹਿਬ ਨੂੰ ਵੇਖਦੀ ਸੀ।
ਹੂੰ
ਫਿਲਹਾਲ ਅੱਠ ਦਿਨ ਦਾ ਸਮਾਂ ਜਿਹੜਾ ਦੇ ਦਿੱਤਾ ਗਿਆ, ਜਿਹੜੇ ਪੁਲਿਸ ਦੇ ਅਧਿਕਾਰੀਆਂ ਨੇ ਜਿਹੜਾ ਹੁਣੇ ਇਨਫੋਰਮੇਸ਼ਨ ਦਿੱਤੀ ਹੈ।
ਹੂੰ ਸੂਰਜ, ਨੈਸ਼ਨਲ ਹਾਈਵੇ ਖਾਲੀ ਕਰ ਦਿੱਤਾ?
ਬਿਲਕੁਲ ਜੀ ਬਿਲਕੁਲ, ਘੰਟਾ ਅੱਧਾ ਘੰਟਾ ਪਹਿਲਾਂ ਜਿਹੜਾ ਨੈਸ਼ਨਲ ਹਾਈਵੇ ਤੋਂ ਲੋਕਾਂ ਨੂੰ ਉਠਾ ਦਿੱਤਾ, ਕਿਉਂਕਿ ਪੁਲਿਸ ਦੇ ਵੱਡੇ ਅਧਿਕਾਰੀ ਉੱਥੇ ਪਹੁੰਚੇ ਸੀ, ਸਿਵਲ ਦੇ ਅਫਸਰ ਉੱਥੇ ਪਹੁੰਚੇ ਸੀ, ਕਿਉਂਕਿ ਲੋਕਾਂ ਨੂੰ ਦਿੱਕਤ ਸੀ ਜਿਹੜੀ ਜ਼ਾਹਰ ਤੌਰ ਤੇ ਹੋ ਗਈ ਸੀ ਔਰ ਇੱਕ ਪਾਸੇ ਜਿਹੜਾ ਮਾਮਲਾ ਸੀ ਉਹ ਕਿਤੇ ਨਾ ਕਿਤੇ ਧਾਰਮਿਕ ਸੀਗਾ, ਤਾਂ ਕਰਕੇ ਲੋਕਾਂ ਨੂੰ ਸਮਝਾਇਆ, ਸਮਝਾਉਣ ਤੋਂ ਬਾਅਦ ਰੋਡ ਹੈ ਜਿਹੜਾ ਉਹ ਫਿਲਹਾਲ ਖਾਲੀ ਕਰ ਦਿੱਤਾ ਗਿਆ ਜੀ।
ਹੂੰ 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 ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਲਈ, ਧੰਨਵਾਦ ਹੈ। ਤਾਂ ਕੁੱਲ ਮਿਲਾ ਕੇ ਇਸ ਵੇਲੇ ਨੈਸ਼ਨਲ ਹਾਈਵੇ ਜਿਹੜਾ ਹੈ ਉਹ ਜਾਮ ਕੀਤਾ ਹੋਇਆ ਸੀ, ਜੋ ਉਸ ਨੂੰ ਖਾਲੀ ਕਰਾਇਆ ਗਿਆ, ਪਰ ਸੱਤ ਦਿਨ ਦਾ ਸਮਾਂ ਦਿੱਤਾ ਗਿਆ। ਅੱਗੇ ਵਧਦੇ ਹਾਂ, ਉਧਰ ਫਿਰੋਜ਼ਪੁਰ ਪੁਲਿਸ ਦੇ ਹੱਥ ਵੱਡੀ ਕਾਮਯਾਬੀ ਲੱਗੀ ਹੈ। ਸਰਹੱਦ ਪਾਰ ਨਸ਼ਾ ਤਸਕਰੀ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਗਈ ਸੀ, ਪਰ ਉਸ ਨੂੰ ਨਾਕਾਮ ਕਰ ਦਿੱਤਾ ਗਿਆ। ਕਰੀਬ ਸੋਲਾਂ ਕਿਲੋ ਹੈਰੋਇਨ ਦੇ ਸਣੇ ਨਸ਼ਾ ਤਸਕਰ ਨੂੰ ਕਾਬੂ ਕੀਤਾ ਗਿਆ ਹੈ। ਸੋਨੂ ਸਿੰਘ ਦੇ ਵਜੋਂ ਇਸ ਮੁਲਜ਼ਮ ਦੀ ਪਛਾਣ ਹੋਈ ਹੈ। ਕਪੂਰਥਲਾ ਜੇਲ੍ਹ ਦੇ ਵਿੱਚ ਬੰਦ ਮੁਲਜ਼ਮ ਪੂਰਾ ਨੈਟਵਰਕ ਚਲਾ ਰਿਹਾ ਸੀ। ਤਾਂ ਕੁੱਲ ਮਿਲਾ ਕੇ ਫਿਰੋਜ਼ਪੁਰ ਪੁਲਿਸ ਨੂੰ ਇਹ ਵੱਡੀ ਕਾਮਯਾਬੀ ਹੱਥ ਲੱਗੀ ਹੈ, ਖਾਸ ਤੌਰ ਤੇ ਜਦੋਂ ਨਸ਼ੇ ਦੇ ਨਾਲ ਜੁੜਿਆ ਹੋਇਆ ਇਹ ਮਾਮਲਾ ਹੋਵੇ ਔਰ ਸੋਲਾਂ ਕਿਲੋ ਹੈਰੋਇਨ ਆਪਣੇ ਆਪ ਦੇ ਵਿੱਚ ਇੱਕ ਵੱਡੀ ਮਾਤਰਾ ਹੈ। ਉਧਰ ਦੁਬਈ ਤੋਂ ਡਿਪੋਰਟ ਅੱਠ ਨੌਜਵਾਨਾਂ ਦੀ ਵਤਨ ਵਾਪਸੀ ਕਰਵਾਈ ਗਈ ਹੈ। ਅੰਮ੍ਰਿਤਸਰ ਪਹੁੰਚੇ ਦੁਬਈ ਤੋਂ ਡਿਪੋਰਟ ਹੋਏ ਅੱਠ ਨੌਜਵਾਨ ਡਾਕਟਰ ਐਸਪੀ ਓਬਰੋਏ ਦੀ ਮਦਦ ਦੇ ਸਦਕਾ ਇਹ ਵਤਨ ਵਾਪਸੀ ਹੋਈ ਹੈ। ਦੱਸ ਦਈਏ ਕਿ ਨੌਜਵਾਨਾਂ ਨੇ ਕੰਪਨੀ ਤੇ ਧੋਖਾਧੜੀ ਦੇ ਇਲਜ਼ਾਮ ਲਗਾਏ ਨੇ। ਡਾਕਟਰ ਐਸਪੀ ਓਬਰੋਏ ਨੇ ਨੌਜਵਾਨਾਂ ਨੂੰ ਸਲਾਹ ਦਿੱਤੀ ਹੈ ਕਿ ਕੰਪਨੀਆਂ ਬਾਰੇ ਪੂਰੀ ਜਾਣਕਾਰੀ ਲਵੋ ਔਰ ਫਿਰ ਹੀ ਵਿਦੇਸ਼ ਜਾਇਆ ਜਾਵੇ। ਇਸ ਤੋਂ ਪਹਿਲਾਂ ਵੀ ਸਮਾਜ ਸੇਵੀ ਡਾਕਟਰ ਓਬਰੋਏ ਦੇ ਵੱਲੋਂ ਇਹ ਮਦਦ ਕੀਤੀ ਜਾਂਦੀ ਰਹੀ ਹੈ।
ਮੈਂ ਮੈਂ
ਮੈਂ ਦੁਬਈ ਕੰਮ ਵਾਸਤੇ ਗਿਆ ਸੀ ਭਾਜੀ। ਉੱਥੇ ਕੰਪਨੀ ਨੇ ਸਾਨੂੰ ਬਹੁਤ ਰੱਜ ਕੇ ਜਲੀਲ ਕੀਤਾ। ਫਿਰ ਉੱਥੇ ਅਸੀਂ ਰਿਪੋਰਟ ਲਿਖਾਉਣ ਗਏ ਥਾਣੇ ਦੇ ਵਿੱਚ, ਉੱਥੇ ਅਰਬਾਬ ਨੇ ਆਣ ਕੇ ਸਾਨੂੰ ਥਾਣੇ ਤੋਂ ਜੇਲ੍ਹ ਕਰਵਾ ਦਿੱਤੀ। ਅਸੀਂ ਗਿਆਰਾਂ ਦਿਨ ਜੇਲ੍ਹ ਕੱਟੀ। ਮੁੜ ਕੇ ਸਾਹਿਬ ਉਹਨਾਂ ਨਾਲ ਅਸੀਂ ਗੱਲਬਾਤ ਕੀਤੀ, ਡਾਕਟਰ ਵਿਦ ਬॉय ਸਾਹਿਬ ਨਾਲ, ਉਹਨਾਂ ਨੇ ਸਾਨੂੰ ਇੱਥੇ ਪਹੁੰਚਾਇਆ, ਟਿਕਟਾਂ ਲੈ ਕੇ ਦਿੱਤੀਆਂ, ਸਾਡਾ ਬਹੁਤ ਬਹੁਤ ਹੈਲਪ ਕੀਤੀ। ਤੇ ਹੁਣ ਸਾਰੇ ਅਸੀਂ ਭਰਾ ਉਹਨਾਂ ਦੇ ਹੈਲਪ ਧੰਨਵਾਦ ਇੰਨਾ ਕੁ ਕਰਦੇ, ਬਹੁਤ ਜ਼ਿਆਦਾ ਧੰਨਵਾਦ ਕਰਦੇ ਆ।
ਧੰਨਵਾਦ ਕਰਦੇ ਹਾਂ।
ਤਾਂ ਅੱਗੇ ਤੋਂ ਇਹ ਕਹਿੰਦੇ ਵੀ ਜਿਹੜਾ ਸਾਡਾ ਇੱਥੇ ਹੁਣ ਕੋਈ ਮਾੜਾ ਮੋਟਾ ਰੁਜ਼ਗਾਰ ਜਿਹੜਾ ਕੋਈ ਨਾਲ ਕੋਈ ਸਾਡੇ ਨਾਲ ਸੰਪਰਕ ਕਰਕੇ ਸਾਨੂੰ ਕਿਤੇ ਨਾ ਕਿਤੇ ਕੰਮ ਲਈ ਕੀਤਾ ਜਾਵੇ।
ਅੱਗੇ ਵਧਦੇ ਹਾਂ, ਉਧਰ ਬਰਨਾਲਾ ਦੇ ਪਿੰਡ ਬਾਜੀਦਕੇ ਕਲਾਂ ਦੀ ਧੀ ਨੇ ਆਪਣੇ ਪਿੰਡ ਦਾ ਨਾਂ ਰੌਸ਼ਨ ਕੀਤਾ ਹੈ। ਇੱਥੇ ਟੈਕਸੀ ਡਰਾਈਵਰ ਦੀ ਧੀ ਸੰਦੀਪ ਕੌਰ ਲੇਬਰ ਇੰਸਪੈਕਟਰ ਬਣੀ ਹੈ ਔਰ ਸੰਦੀਪ ਕੌਰ ਨੇ ਦੱਸਿਆ ਕਿ ਕਿਸ਼ਤੀ ਮੁਕਾਬਲੇ ਦੇ ਵਿੱਚ ਅੰਤਰਰਾਸ਼ਟਰੀ ਪੁਰਸਕਾਰ ਜਿੱਤਿਆ ਹੈ ਤੇ ਇੱਕ ਅੰਤਰਰਾਸ਼ਟਰੀ ਜਲ ਖੇਡਾਂ ਦੀ ਖਿਡਾਰਨ ਵੀ ਹੈ। ਸੰਦੀਪ ਫਿਲੀਪੀਨਜ਼ ਦੇ ਵਿੱਚ ਵੀ ਵਿਸ਼ਵ ਚੈਂਪੀਅਨ ਖੇਡ ਚੁੱਕੀ ਹੈ ਤੇ ਇੱਕ ਰਾਸ਼ਟਰੀ ਸੋਨ ਤਗਮਾ ਜੇਤੂ ਹੈ, ਜਿਸ ਕਾਰਨ ਸੰਦੀਪ ਕੌਰ ਨੂੰ ਉਸ ਦੀ ਯੋਗਤਾ ਦੇ ਆਧਾਰ ਤੇ ਪੰਜਾਬ ਸਰਕਾਰ ਦੇ ਵੱਲੋਂ ਲੇਬਰ ਇੰਸਪੈਕਟਰ ਦੀ ਨੌਕਰੀ ਦੇ ਨਾਲ ਸਨਮਾਨਿਤ ਕੀਤਾ ਗਿਆ ਹੈ। ਪਿੰਡ ਵਾਸੀਆਂ ਵੱਲੋਂ ਸੰਦੀਪ ਕੌਰ ਦਾ ਸ਼ਾਨਦਾਰ ਸਵਾਗਤ ਕੀਤਾ ਗਿਆ।
ਦੋ ਹਜ਼ਾਰ ਉੱਨੀ ਤੋਂ ਸਟਾਰਟ ਕੀਤੀ ਸੀ ਗੇਮ। ਮੈਂ ਇੰਟਰਨੈਸ਼ਨਲ ਖਿਡਾਰੀ ਹਾਂ। ਮੈਂ ਫਿਲੀਪੀਨ ਦੇ ਵਿੱਚ ਵਰਲਡ ਚੈਂਪੀਅਨਸ਼ਿਪ ਖੇਡ ਕੇ ਆਈ ਹਾਂ ਔਰ ਦੋ ਹਜ਼ਾਰ ਉੱਨੀ ਤੋਂ ਲੈ ਕੇ ਸੀਨੀਅਰ ਨੈਸ਼ਨਲ ਮੈਂ ਲਗਾਤਾਰ ਖੇਡਦੀ ਆ ਰਹੀ ਹਾਂ ਅਤੇ ਆਲ ਇੰਡੀਆ ਯੂਨੀਵਰਸਿਟੀ 'ਚ ਵੀ ਮੇਰੇ ਕਾਫੀ ਮੈਡਲ ਨੇਗੇ ਅਤੇ ਨੈਸ਼ਨਲ ਦੇ ਵਿੱਚ ਵੀ ਮੇਰੇ ਗੋਲਡ ਮੈਡਲ ਰਹੇ ਨੇ ਸੀਨੀਅਰ ਨੈਸ਼ਨਲ ਦੇ ਵਿੱਚੋਂ। ਅਤੇ ਮੈਨੂੰ ਇਹ ਜੋਬ ਆ ਜਿਹੜੀ ਮੈਰਿਟ ਦੇ ਆਧਾਰ 'ਤੇ ਮਿਲੀ ਹੈਗੀ, ਜਿਵੇਂ ਐਸ ਸੀ ਕੋਟੇ ਦੇ ਵਿੱਚ ਸਪੋਰਟਸ ਦੀ ਇੱਕੋ ਹੀ ਵੈਕੈਂਸੀ ਸੀਗੀ ਅਤੇ ਮੇਰਾ ਰੈਂਕ ਪੰਜਾਬ ਦੇ ਵਿੱਚੋਂ ਫਸਟ ਨੰਬਰ 'ਤੇ ਰਿਹਾ, ਅਤੇ ਉਹਦੇ ਲਈ ਮੈਂ ਮਾਨ ਸਰਕਾਰ ਦਾ ਬਹੁਤ ਬਹੁਤ ਧੰਨ ਧੰਨਵਾਦ ਕਰਦੀ ਹਾਂ ਵੀ ਮੈਨੂੰ ਬਿਨਾਂ ਕਿਸੇ ਸਿਫਾਰਿਸ਼ ਤੋਂ, ਬਿਨਾਂ ਕਿਸੇ ਪੈਸੇ ਤੋਂ ਮੈਨੂੰ ਇਹ ਨੌਕਰੀ ਦਿੱਤੀ। ਔਰ ਐਮ ਐਲ ਏ ਮਹਿਲ ਕਲਾਂ ਕੁਲਵੰਤ ਕੁਲਵੰਤ ਸਿੰਘ ਪੰਡੋਰੀ ਜੀ ਦਾ ਮੈਂ ਸ਼ੁਕਰੀਆ ਕਰਦੀ ਹਾਂ। ਜਦੋਂ ਮੈਂ ਬਾਹਰ ਜਾਣਾ ਸੀ ਖੇਡਣ ਇੰਟਰਨੈਸ਼ਨਲ, ਅਤੇ ਉਦੋਂ ਵੀ ਮੇਰਾ ਮਤਲਬ ਟਿਕਟ ਵਗੈਰਾ ਦਾ ਇਹਨਾਂ ਨੇ ਕਰਵਾ ਕੇ ਦਿੱਤਾ। ਅਤੇ ਮਤਲਬ ਮੈਨੂੰ ਮੈਨੂੰ ਇੱਦਾਂ ਸੀ ਵੀ ਕਾਂਸਟੇਬਲ ਲੈਵਲ ਦੀ ਮੈਨੂੰ ਜੋਬ ਮਿਲ ਜੇ, ਅਤੇ ਮੇਰੀਆਂ ਉਮੀਦਾਂ ਤੋਂ ਮੈਨੂੰ ਜ਼ਿਆਦਾ ਮਿਲਿਆ, ਤਾਂ ਇਹਦੇ ਲਈ ਮੈਂ ਬਹੁਤ ਜ਼ਿਆਦਾ ਖੁਸ਼ ਹਾਂ।